ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜਿੰਨੇ ਤੁਸੀਂ ਪਹੁੰਚੇ ਹੋ ਆਪਣੀ ਨਵੀਂ ਵੀਡੀਓ 'ਚ, ਤੁਹਾਡੇ ਵਾਸਤੇ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਗੱਡੀ ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਆ, ਕੋਈ ਗੱਡੀ, ਮੋਟਰਸਾਈਕਲ ਆ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ 10-12 ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈਗਾ। ਕਰਦੇ ਹਾਂ ਜੀ ਆਪਾਂ ਪਹਿਲੀ ਗੱਡੀ ਦੀ ਗੱਲਬਾਤ। ਪਹਿਲੀ ਗੱਡੀ ਆਪਣੇ ਕੋਲੇ ਟੋਯੋਟਾ ਦੀ ਐਟੀਓਸ GD ਪਹੁੰਚੀ ਹੈ, ਡੀਜ਼ਲ ਤੇ ਗੱਡੀ ਹੈ ਜੀ ਤੇ ਗੱਡੀ ਕੁੱਲ 60,000 ਚੱਲੀ ਹੋਈ ਹੈ। 14 ਮਾਡਲ ਗੱਡੀ ਹੈ, ਡੀਜ਼ਲ ਤੇ ਹੈ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ ਤੇ SBS ਨਗਰ ਇਹਨਾਂ ਦਾ ਏਰੀਆ ਜੀ। ਜਾ ਕੇ ਕਿਸੇ ਨੇ ਦੇਖਣੀ ਹੈ, ਸ਼ਹੀਦ ਭਗਤ ਸਿੰਘ ਨਗਰ ਏਰੀਆ 'ਚ ਜਾ ਕੇ ਤੁਸੀਂ ਗੱਡੀ ਨੂੰ ਦੇਖ ਵੀ ਸਕਦੇ ਹੋ। ਤੇ ਗੱਡੀ ਦੀ ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਹੈ 4,90,000 ਰੁਪਿਆ ਇਹਨਾਂ ਨੇ ਲਾ ਕੇ ਭੇਜੀ ਹੈ। ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਵਾਂਗੇ। ਗੱਡੀ ਸੈਕਿੰਡ ਓਨਰ ਹੈ, ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਚਿੱਟੇ ਰੰਗ ਦੀ ਗੱਡੀ ਹੈ, ਨਵੇਂ ਟਾਇਰ ਨੇ, ਅੰਦਰ LCD ਵਗੈਰਾ ਲੱਗੀ ਹੋਈ ਹੈ ਤੇ ਇਹਨਾਂ ਨੇ ਅਰਜੈਂਟ ਸੇਲ ਕਰਨੀ ਹੈ ਛੇਤੀ ਤੋਂ ਛੇਤੀ। ਬਾਕੀ ਮਾਲਕ ਕਹਿੰਦੇ ਵੀ ਰੇਟ ਜਿਹੜਾ ਹੈਗਾ ਮੌਕੇ ਤੇ ਕਰ ਲਾਂਗੇ। ਪੰਜਾਬ ਨੰਬਰ ਗੱਡੀ ਹੈ, ਕੋਈ ਡੈਂਟ, ਕੋਈ ਸਕ੍ਰੈਚ, ਕੋਈ ਲੱਗੀ ਸ਼ੱਗੀ, ਕੋਈ ਕਿਸੇ ਪਾਸੋਂ ਕੁਛ ਨਹੀਂ ਆਪਾਂ ਨੂੰ ਮਿਲਣਾ। ਸਾਰੀ ਸਰਵਿਸ ਟੋਟਲ ਇਹਨਾਂ ਨੇ ਕਰਵਾਈ ਹੋਈ ਹੈ, ਅੰਦਰੋਂ ਪੂਰੀ ਵਧੀਆ, ਸਾਰਾ ਕੁਝ ਇੱਕ ਨੰਬਰ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ 94177 46340 ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਹੈ। ਤੇ ਕੋਈ ਵੀ ਗੱਲ ਕਰਨੀ ਹੋਵੇ, ਜਾ ਕੇ ਤੁਸੀਂ ਦੇਖਣੀ ਹੋਵੇ, ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਲਾ ਲਿਓ। ਨੰਬਰ 2 ਤੇ ਆਪਣੇ ਕੋਲੇ ਬੀਟ ਗੱਡੀ ਪਹੁੰਚੀ ਹੈ, ਬਹੁਤ ਜ਼ਿਆਦਾ ਸੋਹਣੀ ਆਪਣੇ ਕੋਲੇ ਗੱਡੀ ਪਹੁੰਚੀ ਹੈ। ਮਾਡਲ 2012 ਦਾ, ਟੌਪ ਮਾਡਲ ਗੱਡੀ ਹੈ, PB 10 number ਹੈ, ਫੁੱਲ ਇੰਸ਼ੋਰੈਂਸ ਹੈ। ਡਿਮਾਂਡ ਦੀ ਗੱਲ ਕਰੀਏ 1,35,000 ਰੁਪਿਆ ਇੱਕ ਵਾਰੀ ਮੰਗ ਇਹਨਾਂ ਨੇ ਲਾ ਕੇ ਭੇਜੀ ਹੈ। ਗੱਡੀ ਦਾ ਰੰਗ ਦੇਖ ਲਓ, ਬੰਪਰ ਦੇਖ ਲਓ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਚੰਗੀ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਕਿਸੇ ਨੇ ਦੇਖਣੀ ਹੈ ਤਾਂ ਜਾ ਕੇ ਦੇਖ ਸਕਦੇ ਹੋ ਜੀ। ਮਾਲਕ ਦਾ ਏਰੀਆ ਲੁਧਿਆਣਾ, ਲੁਧਿਆਣੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜਾਊਗੀ। ਬਾਕੀ ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਨਾ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ, ਅੰਦਰੋਂ ਵੀ ਪੂਰੀ ਵਧੀਆ ਪਈ ਹੈ। ਬਾਕੀ ਸਾਰੀਆਂ ਥਾਵਾਂ ਤੋਂ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ, ਚਾਰੇ ਪਾਸਿਓਂ, ਅੰਦਰ ਬਾਹਰੋਂ, ਉੱਪਰ ਨੀਚੇ ਤੋਂ। ਬਾਕੀ ਸਟੀਅਰਿੰਗ ਸਟੂਰਿੰਗ ਪੂਰਾ ਵਧੀਆ ਪਿਆ, ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਰਹੇ ਹੋ ਜੀ। ਤੇ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ, 86998 50161। ਨੰਬਰ 3 ਤੇ ਆਪਣੇ ਕੋਲੇ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣੇ ਕੋਲੇ 2011 ਮਾਡਲ SX top model Verna ਪਹੁੰਚੀ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਤੇ ਗੱਡੀ ਦੀ ਕੰਡੀਸ਼ਨ 'ਚ ਕੋਈ ਕਮੀ ਪੇਸ਼ੀ ਨਹੀਂ। ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਪੰਜਾਬ ਨੰਬਰ ਗੱਡੀ ਆ, ਪੂਰੀ ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਆ, ਪੂਰੀ ਸੋਹਣੀ ਗੱਡੀ ਹੈਗੀ।
ਤੇ ਗੱਡੀ ਦੀ ਡਿਮਾਂਡ 1,67,000-68,000 ਰੁਪਈਆ ਮਾਲਕ ਨੇ ਲਾਈ ਆ। ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕੋਈ ਵੀ ਜਾ ਕੇ ਜੇ ਦੇਖਣਾ ਚਾਹੁੰਦਾ ਗੱਡੀ ਨੂੰ, ਕੋਈ ਚਲਾ ਕੇ ਦੇਖਣਾ ਚਾਹੁੰਦਾ, ਕਿਸੇ ਨੇ ਟਰਾਈ ਲੈਣੀ ਹੈ, ਤੁਸੀਂ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਲੁਧਿਆਣਾ ਮਾਲਕ ਦਾ ਏਰੀਆ ਗਾ, ਲੁਧਿਆਣੇ ਏਰੀਆ 'ਚ ਗੱਡੀ ਖੜੀ ਆ। ਤੇ ਨੰਬਰ ਜਿਨ੍ਹਾਂ ਦੀ ਗੱਡੀ ਆ 98143 31307। ਗੱਲਬਾਤ ਆਪੇ ਕਰ ਲਓ ਜੇ ਤੁਹਾਨੂੰ ਗੱਡੀ ਪਸੰਦ ਆਈ ਹੈ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਤੁਹਾਨੂੰ ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ, ਮਸ਼ੀਨਰੀਆਂ, ਬੁਲਟ, ਹਰ ਚੀਜ਼ ਮਿਲੂਗੀ। ਗੱਲਬਾਤ ਆਪਾਂ ਪੂਰੀ ਕਰਾਂਗੇ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ, ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਕਹਿ ਦੇਣਾ ਜੀ, ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਿਆ ਕਰੋ, ਲਿਖ ਲਿਆ ਕਰੋ ਜਾਂ ਫਿਰ ਸਕਰੀਨਸ਼ਾਟ ਮਾਰ ਕੇ ਰੱਖ ਲਿਆ ਕਰੋ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ, ਮਕਾਨ, ਗੱਡੀ, ਮੋਟਰਸਾਈਕਲ ਤੁਹਾਡੇ ਕੋਲੇ ਵੇਚਣ ਵਾਸਤੇ ਹੈਗੇ, ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਆਪਣੇ ਕੋਲ ਇੱਕ ਵੀਡੀਓ ਪੂਰੀ ਵਧੀਆ ਬਣਾ ਕੇ ਤੇ ਪੂਰੀ ਦੀ ਪੂਰੀ ਜਾਣਕਾਰੀ, 10-12 ਫੋਟੋਆਂ, ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਸਕਰੀਨ ਤੇ ਲਿਖਿਆ ਰਹਿੰਦਾ ਜੀ। ਉੱਪਰ ਚੈੱਕ ਕਰੋ, ਇੱਕ ਪਾਸੇ ਝੁੰਡ 'ਚ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ, ਉਸ ਨੰਬਰ ਤੇ ਭੇਜ ਦਿਓ ਸਾਰਾ ਕੁਝ ਬਿਲਕੁਲ ਫ੍ਰੀ ਦੇ ਵਿੱਚ, ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਬਾਕੀ ਹਰ ਏਰੀਏ 'ਚੋਂ ਆਪਣੇ ਕੋਲ ਮਸ਼ੀਨਰੀਆਂ ਆਉਂਦੀਆਂ ਰਹਿੰਦੀਆਂ, ਤੇ ਤੁਸੀਂ ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚ ਕਿਹੜੀ ਮਸ਼ੀਨਰੀ ਦੇਖਣੀ ਹੈ ਦੱਸਿਓ ਮੈਨੂੰ ਲਾਜ਼ਮੀ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਆਪਣੇ ਕੋਲੇ ਇੱਕ ਬੁਲਟ ਹੁਣ ਪਹੁੰਚੇਗਾ, 1972 ਮਾਡਲ ਹੈਗਾ। ਬੁਲਟ ਦੀ ਕੰਡੀਸ਼ਨ ਆਲ ਓਕੇ ਪਈ ਆ, ਇੰਜਣ ਉਂਜਣ ਪੂਰਾ ਵਧੀਆ, ਟਾਇਰ ਟੱਪਾ ਵਧੀਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਜਾ ਕੇ ਕਿਸੇ ਨੇ ਬੁਲਟ ਦੇਖਣਾ ਹੋਵੇ, ਲੁਧਿਆਣਾ ਮਾਲਕ ਦਾ ਏਰੀਆ। ਅੱਜ ਆਪਣੇ ਕੋਲੇ ਲੁਧਿਆਣਾ ਏਰੀਆ 'ਚ ਬਹੁਤ ਸਾਰੀਆਂ ਮਸ਼ੀਨਰੀਆਂ ਪਹੁੰਚੀਆਂ, ਦੇਖੀਆਂ ਤੁਸੀਂ, ਲਗਭਗ ਲੁਧਿਆਣਾ ਏਰੀਆ ਆਪਣਾ ਆਇਆਗਾ ਅੱਜ। ਤੇ 78,000 ਰੁਪਇਆ ਕਿਹਾਗਾ, ਪਾਸਿੰਗ ਖਤਮ ਹੈ ਜੀ। ਬਾਕੀ ਮਾਲਕ ਨੇ ਵਧੀਆ ਰੱਖਿਆ ਹੋਇਆ, ਡੈਮੇਜ ਡੂਮੇਜ ਕੋਈ ਨਹੀਂ ਹੈਗਾ, ਵਧੀਆ ਮਾਲਕ ਨੇ ਮੋਡੀਫਾਈ ਕਰਵਾ ਰੱਖਿਆ। ਜਾ ਕੇ ਤੁਸੀਂ ਚਲਾ ਕੇ ਦੇਖਣਾ, ਟਰਾਈ ਲੈਣੀ ਹੈ ਤਾਂ ਮਾਲਕ ਦੇ ਘਰੇ ਖੜਾ, ਲੁਧਿਆਣੇ ਘਰੇ ਤੁਹਾਨੂੰ ਮਿਲੂਗਾ। ਮਾਲਕ ਨੇ ਵਧੀਆ ਪਰਸਨਲ ਰੱਖਿਆ ਹੋਇਆ। ਨੰਬਰ ਬਾਈ ਦਾ 98559 31766। ਜਿਹੜੀ ਵੀ ਗੱਲ ਕਰਨੀ ਹੋਵੇ ਤੁਸੀਂ ਆਪੇ ਲਾਜ਼ਮੀ ਕਰ ਲਿਓ। ਥਾਰ ਗੱਡੀ ਆਪਾਂ ਇੱਕ ਲੈ ਕੇ ਪਹੁੰਚੇ ਤੁਹਾਡੇ ਸਾਰਿਆਂ ਵਾਸਤੇ। ਥਾਰ ਮਾਲਕ ਨੇ ਭੇਜੀ ਆਪਣੇ ਕੋਲੇ। ਥਾਰ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ, ਬਿਲਕੁਲ ਨਵੀਂ ਹੈ ਜੀ। ਤੇ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਤੇ ਗੱਲ ਇੱਦਾਂ ਜੀ ਵੀ ਗੱਡੀ ਵਾਸ਼ ਕਰਵਾਉਣ ਵਾਲੀ ਪਈ ਆ, ਤੇ ਇਹਨਾਂ ਨੇ ਮਤਲਬ ਕਿ ਇੱਦਾਂ ਹੀ ਫੋਟੋਆਂ ਖਿੱਚ ਕੇ ਭੇਜਤੀਆਂ। ਗੱਡੀ ਵਾਸ਼ਿੰਗ ਹੋਣ ਵਾਲੀ ਹੈ, ਤੇ ਜਦੋਂ ਵਾਸ਼ ਕਰਤੀ ਤਾਂ ਜਮਾਂ ਬਿਲਕੁਲ ਨਵੀਂ ਗੱਡੀ ਨਿਕਲ ਜੂਗੀ। ਕਾਲੇ ਰੰਗ ਦੀ ਹੈ, ਤੁਸੀਂ ਦੇਖ ਲਓ। ਕਾਲਾ ਰੰਗ ਤਾਂ ਹੁੰਦਾ ਹੀ ਅਜਿਹੀ ਹੈ ਜੀ, ਥੋੜ੍ਹੀ ਬਹੁਤੀ ਆਪਾਂ ਚਲਾ ਲੈਂਦੇ ਹਾਂ, ਉਹ ਤੋਂ ਬਾਅਦ ਧੂੜ ਰੇਤਾ ਪੈ ਜਾਂਦਾ ਤੇ ਉਹ ਤੋਂ ਬਾਅਦ ਤਾਂ ਮਤਲਬ ਕਿ ਜਲਦੀ ਤੋਂ ਜਲਦੀ ਇਹਨੂੰ ਸਾਫ਼ ਕਰਵਾਉਣੀ ਪੈਂਦੀ ਹੈ। ਮੇਨ ਗੱਲ ਇਹ ਹੈ ਜੀ। ਬਾਕੀ ਸਾਫ਼ ਵਾਸ਼ ਕਰਾਉਣ ਤੋਂ ਬਾਅਦ ਗੱਡੀ ਜਮਾਂ ਚੱਕਾ ਚੱਕ ਨਿਕਲ ਜੂਗੀ। ਤੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਨਸਾ ਏਰੀਆ 'ਚ ਗੱਡੀ ਖੜੀ ਹੈ, 4x4 ਹੈ ਜੀ, 19 ਮਾਡਲ ਹੈ, ਸੈਕਿੰਡ ਓਨਰ ਹੈ, ਕੁੱਲ 53,000 ਗੱਡੀ ਚੱਲੀ ਹੋਈ ਹੈ ਤੇ 9,20,000 ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ ਥਾਰ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰੇ ਤੁਹਾਨੂੰ ਗੱਡੀ ਆਹ ਮਿਲ ਜੂਗੀ ਤੇ ਮਾਨਸਾ ਮਾਲਕ ਦਾ ਏਰੀਆ। ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਹੈ 94632 12301। ਗੱਲ ਤੁਸੀਂ ਕਰਨੀ ਹੈ, ਜਿਹੜੀ ਵੀ ਕਰਨੀ ਹੈ, ਤੁਸੀਂ ਆਪੇ ਕਰ ਲਿਓ। ਹੁਣ ਗੱਲ ਕਰਾਂਗੇ ਆਪਾਂ, ਆਪਣੇ ਕੋਲੇ ਗੱਡੀ ਪਹੁੰਚੀ ਆ 2007 ਮਾਡਲ ਮਾਰੂਤੀ 800 ਗੱਡੀ ਆ, ਮਾਡਲ 2007 ਹੈ, ਕੰਡੀਸ਼ਨ ਆਲ ਓਕੇ ਆ ਤੇ ਇੰਸ਼ੋਰੈਂਸ ਹੈਗਾ ਜੀ। ਤੇ ਏਰੀਆ ਇਹਨਾਂ ਦਾ ਬਟਾਲਾ ਹੈਗਾ। ਰੇਟ ਇਹਨਾਂ ਨੇ 47,000 ਰੁਪਿਆ ਲਾ ਕੇ ਆਪਣੇ ਕੋਲੇ ਭੇਜਿਆ ਤੇ ਮਾਲਕ ਕਹਿੰਦੇ ਆ ਰੇਟ ਹੋਰ ਵੀ ਕਰ ਲਾਂਗੇ, ਮਤਲਬ ਕਿ ਡੀਲ ਜਦੋਂ ਹੋਊਗੀ ਜਾ ਕੇ ਤੁਸੀਂ ਦੇਖੋਗੇ। ਜੇ ਕੋਈ ਚਾਹਵਾਨ ਹੈਗਾ ਖਰੀਦਣ ਦਾ, ਤੁਸੀਂ ਜਾਓਗੇ, ਗੱਡੀ ਨੂੰ ਦੇਖੋਗੇ, ਪਸੰਦ ਕਰੋਗੇ, ਮਾਲਕ ਕਹਿੰਦੇ ਆ ਰੇਟ ਪੂਰਾ ਘਟਾ ਦਾਂਗੇ ਤੇ ਲੈਸ ਹੋ ਜਾਊਗਾ। ਬਟਾਲੇ ਜਾ ਕੇ ਦੇਖ ਸਕਦੇ ਹੋ। ਨੰਬਰ ਆਪਾਂ ਓਨਰ ਦਾ ਸਕਰੀਨ ਤੇ ਦੇ ਰੱਖਿਆ, ਨੰਬਰ ਹੈ 98157 23196, ਪੰਜਾਬ ਨੰਬਰ ਗੱਡੀ ਹੈ ਜੀ। ਬਾਕੀ ਪੂਰੀ ਆਪਾਂ ਗੱਲ ਕਰ ਲਈ, ਸਾਰੀ ਮਸ਼ੀਨਰੀਆਂ ਤੁਸੀਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸਿਓ ਮੈਨੂੰ ਲਾਜ਼ਮੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜੋ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ 77194 45360, ਉੱਪਰ ਆਪਣਾ ਨੰਬਰ ਲਿਖਿਆ ਰਹਿੰਦਾ ਹੈਗਾ।